ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ। ਸਵਾਏ Discipline ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਆਉਂਦੀਆਂ। ਨਾਲ ਬਿਲਕੁਲ ਨਹੀਂ ਚੱਲਣ ਨੂੰ ਜੀ ਕਰਦਾ ਜਿਹੜੇ ਬਿਲਕੁਲ ਨਾਨ ਸੀਰੀਅਸ ਹੋ। ਮਜ਼ਾਕ ਬਣ ਕੇ ਰਹਿ ਜਾਂਦਾ ਸਾਰੀ ਕਾਂਗਰਸ ਦਾ। ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰ ਰਹੇ ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ ਆ। ਸਵਾਏ Discipline ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਆਉਂਦੀਆਂ। ਨਹੀਂ ਆਉਂਦਾ ਕਿ ਕਿਸ ਤਰੀਕੇ Discipline 'ਚ ਰਹਿਣਾ ਹੈ। ਹੁਣ ਭਾਈ ਮੇਰੇ ਦੋਸਤ, ਆ ਕੈਮਰੇ ਸਾਰੇ ਖਤਮ। ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰਨ ਲੱਗੇ ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ ਆ। ਸਵਾਏ Discipline ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਆਉਂਦੀਆਂ। ਲੀਡਰਸ਼ਿਪ ਦੇ ਸਾਹਮਣੇ ਆਓ, ਚਲੋ ਆਓ ਆਓ, ਇੱਥੋਂ ਦੀ ਕਾਕਾ ਖਾਲਸਾ ਪਿੱਛੇ ਹੋ ਜਾ, ਚੱਲ ਪਿੱਛੇ ਖੜੋ ਉੱਥੇ ਚੱਲ ਕੇ। ਤੁਹਾਨੂੰ ਕਹਿਣਾ ਕੋਈ ਉੱਚੇ ਹੋ ਗਏ ਯਾਰ, ਫਿਰ ਕਹਿੰਦੇ ਉਹ ਬੋਲਦਾ। ਇੱਕ ਵਾਰ ਬੇਨਤੀ ਕਰ ਲਈ ਬਈ ਜੇ ਚੁੱਪ ਰਹੋਗੇ ਤਾਂ ਮਾਈਕ ਤੋਂ ਬਗੈਰ ਵੀ ਸੁਣੋ, ਜੇ ਮਾਈਕ ਸ਼ੁਰੂ ਹੋ ਗਿਆ ਤਾਂ ਤੁਹਾਡਾ ਇੱਥੇ ਮਾਈਕ ਅੱਡ ਲੱਗਿਆ। ਸੁਣਿਆ ਕਿਸੇ ਨੇ ਵੀ ਲਾਪਰਾ ਸਾਹਿਬ ਕੀ ਬੋਲ ਕੇ ਗਏ ਹੈ? ਨਹੀਂ ਨਹੀਂ, ਇੱਕ ਵਾਰੀ ਉਹਨਾਂ ਨੂੰ ਤਾਂ ਗੱਲ ਕਰਨ ਦਈਏ ਨਾ। ਏਡੇ ਸੀਰੀਅਸ ਇਸ਼ੂ ਤੇ ਇੰਨੇ ਨਾਨ ਸੀਰੀਅਸ ਜਿਹੜੇ ਆਹ ਪੰਜਾਹ ਸੱਠ ਕਾਂਗਰਸੀ ਨੇ ਕਿ ਉਹੀ ਆਪਣੇ ਆਪ ਨੂੰ ਸਭ ਤੋਂ ਸੀਨੀਅਰ ਕਾਂਗਰਸੀ ਤੇ ਸਾਨੂੰ ਸ਼ਰਮ ਆਉਂਦੀ ਆ ਬਈ। ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰਨ ਲੱਗੇ ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ ਆ। ਸਵਾਏ Discipline ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਆਉਂਦੀਆਂ।